ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚ ਗਏ ਹਾਂ ਤੜਕੇ ਹੀ ਤੇ ਆਪਾਂ ਡਰਮ ਭਰਾਵਾਂਗੇ, ਟੈਂਕੀ ਭਰਾਵਾਂਗੇ। ਚੱਲ ਰਿਹਾ ਸਾਡਾ ਜਵਾਨ ਵੀ ਆਇਆ, ਨਿੱਕਾ ਜਵਾਨ। ਕਰਦੇ ਆ ਇਹਨਾਂ ਦਾ ਭਾਂਡਾ ਫੁੱਲ। ਪੈ ਗਿਆ ਦੋ ਸੌ ਇਕਤਾਲੀ, ਇਕਤਾਲੀ ਕੀ ਯਾਰ, ਕਿੰਨੇ ਦਾ ਹੋ ਗਿਆ? ਇੱਕੀ ਹਜ਼ਾਰ ਪੰਜ ਸੌ ਦਾ। ਪੰਜ ਸੌ ਦਾ ਇਹਦੇ 'ਚ ਹੋਰ ਪਾ ਦੇ ਫਿਰ, ਬਾਈ ਦਾ ਪੂਰਾ ਹੋ ਜਾਏਗਾ। ਬਾਈ ਹਜ਼ਾਰ ਦਾ ਡੀਜ਼ਲ ਤੇ ਕੰਮ ਫੁੱਲ। ਸਾਡਾ ਕੀ ਹੈ? ਹਰ ਓਏ, ਓ ਹਰ, ਇਧਰ ਉਧਰ ਹੀ ਵੇਖੀ ਜਾਂਦਾ।
ਉਧਰ ਦੇ ਪਾਪਾ ਬੁਲਾਉਂਦੇ, ਪਾਪਾ ਬੁਲਾਉਂਦੇ।
ਓਏ, ਉਹ ਤੇਰੇ ਪਾਪਾ ਦਾ ਫੋਨ ਆ ਗਿਆ ਈ।
ਹਾਂ।
ਲਓ ਜੀ, ਤੇਲ ਤੂਲ ਪਾ ਕੇ ਤੇ ਸਾਡਾ ਜਵਾਨ ਇੱਧਰ ਵੇਖ। ਓਏ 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 ਓਏ, ਇੱਧਰ ਵੇਖ ਕੁੱਕੂ, ਓਏ ਓਏ, ਇੱਧਰ ਵੇਖ ਓਏ।
ਹਰਮਨ,
ਓ ਗੁੱਡ ਮਾਰਨਿੰਗ।
ਉਹ ਵੇਖਣਾ ਉਧਰ ਝਾੜੂ ਲਾਉਂਦੇ।
ਕਿੱਧਰ ਵੇਖੀ ਜਾਨਾ? ਇੱਧਰ ਵੇਖੀ ਜਾਨਾ। Good morning. ਲਓ ਮਿੱਤਰੋ, ਹੁਣ ਡੇਰੇ ਚੱਲ ਕੇ ਮਿਲਦੇ ਆ। ਪਾਉਨੇ ਕਿਰਾਇਆ ਕਰਾਇਆ ਡੇਰਿਓਂ, ਮਿਲਦੇ ਆ ਚੱਲ ਕੇ ਉੱਥੇ ਤੁਹਾਨੂੰ। ਲਓ ਵੀ ਆਪਾਂ ਡੇਰੇ ਪਹੁੰਚ ਗਏ, ਹੁਣ ਪਾਉਨੇ ਕਿਰਾਇਆ। ਇੱਧਰ ਮਾਂ ਸੂ ਗਈ ਸੀ। ਕਿੱਦਾਂ? ਉਹ ਤਾਂ ਸ਼ਕੀਨੀ ਹੈ, ਕੱਪੜੇ ਵਾਲੀ ਸਹੀ ਰਹਿੰਦੀ। ਲਓ ਮਿੱਤਰੋ, ਆਪਾਂ ਸਾਰੇ ਕਰਦੇ ਨੇ ਮੇਰਾ ਝੋਟਾ, ਮੇਰਾ ਝੋਟਾ, ਪਤਾ ਥੋੜਾ ਲੱਗਦਾ। ਆਪਾਂ ਪੈਲੀ ਆ ਜ਼ਮੀਨ ਲਈ ਸੀ ਨਵੀਂ, ਤੇ ਨੂੰ ਪੱਧਰੀ ਕਰਨ ਲੱਗੇ ਆ। ਹੁਣ ਪੱਧਰੀ ਕਰਨ ਤਿੰਨ ਕਿੱਲੇ ਥਾਂ ਤੇ ਇੱਧਰ ਆ ਜਿਹੜਾ ਥਾਂ ਨੀਵਾਂ ਬਹੁਤ ਸੀ, ਇਹ ਬਹੁਤ ਨੀਵਾਂ, ਮਤਲਬ ਉਹ ਸਾਈਡ ਤੋਂ ਲੈ ਕੇ ਤੇ ਇੰਨੀ ਸਾਈਡ ਤੱਕ ਨੀਵਾਂ ਸੀ। ਉਹ ਹੁਣ ਆਪਾਂ ਕਰਨ ਦੇ ਆ। ਹੁਣ ਆਪਣੇ ਯਾਰ ਮਿੱਤਰ ਦਾ ਘਰ ਵਾ ਇੱਥੇ, ਇਹ ਇੱਥੇ ਘਰ ਵਾ, ਆਹ ਕੋਠੀ ਦੇ ਲਾਗੇ। ਉਹਨੂੰ ਫੋਨ ਕੀਤਾ, ਉਹ ਲੈ ਕੇ ਆਊਗਾ ਟਰੈਕਟਰ। ਆਹ ਲਓ, ਖੁੱਬਾ ਪਿਆ ਜੇ, ਝੋਟਾ ਝੋਟਾ ਕਰਦੇ ਆ। ਕਿਉਂਕਿ ਜਿਹੜੇ ਆਪਾਂ ਇਦਾਂ ਕਰੀ ਜਾਂਦੇ ਆ, ਉਹਦਾ ਤਗੜਾ, John deere ਤਗੜਾ, ਦੂਜਾ ਤਗੜਾ, ਉਹ ਮਾੜਾ, ਇਹ ਮਾੜਾ, ਇਹ ਸਭ ਇੱਕ ਦੂਜੇ ਨੂੰ ਬੜਾ ਆਪਾਂ ਨਾ ਇੱਕ ਦੂਜੇ ਨੂੰ ਹੇਟ ਕਰਦੇ ਆ। ਇਦਾਂ ਨਹੀਂ, ਸਾਰੇ ਟਰੈਕਟਰ ਵਧੀਆ, swaraj ਵੀ ਵਧੀਆ, ਸਾਰੇ ਵਧੀਆ ਵਾ, ਸਾਰੇ ਚੜ੍ਹਦੀ ਕਲਾ 'ਚ ਸਭ ਟਰੈਕਟਰ। ਮਹਿੰਦਰਾ ਅਰਜਨ ਨੋਵੋ ਵੀ ਵਧੀਆ। ਹੁਣ ਆਪਾਂ ਆਪਣੇ ਬੰਦੇ ਕੋਲ Farm ਟਰੈਕ ਆ, ਇਸੇ ਇਸੇ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ। Farm ਟਰੈਕ ਸੱਠ ਆ, ਇੱਕ ਸੱਠ ਪਚਵੰਜਾ। ਹੁਣ ਕਿਸੇ ਵੀਰ ਨੇ ਵੀਡੀਓ ਪਾਤੀ ਸੀ ਵੀ ਯਾਰ ਉਹ ਯਾਰ ਉਹਦੇ ਸੱਠ ਪਚਵੰਜਾ ਹੀ ਮਹੀਨਾ ਹੋਇਆ, ਇੱਕੋ ਸੀਜ਼ਨ ਚਲਾਇਆ, ਉਹਦੇ ਸਾਰੇ ਨਟ ਖੁੱਲ ਗਏ ਆ। ਬਈ ਇਹ ਹੋ ਸਕਦਾ ਹੈ ਵੀ ਕੋਈ ਚੀਜ਼ 'ਚ ਥੋੜਾ ਬੋਲਾ ਢਿੱਲ ਮੱਠ ਰਹੀ ਹੋਵੇ, ਖੁੱਲ ਗਏ, ਪਰ ਇਦਾਂ ਨਹੀਂ ਹੁੰਦਾ। ਹੁਣ ਅਸੀਂ ਜਿੰਨਾ ਅਸੀਂ ਜਿੰਨੀ ਟਰੈਕਟਰ ਦੀ ਮੱਤ ਮਾਰਦੇ ਆ। ਮਿੱਤਰ ਯਾਰੀ ਆ ਹੁੰਦੀ ਆ, ਫੋਨ ਮਾਰਿਆ ਸੀ, ਪੰਜਾਂ ਸੱਤਾਂ ਮਿੰਟਾਂ 'ਚ ਹੀ ਟਰੈਕਟਰ ਲੈ ਕੇ ਪਹੁੰਚ ਗਿਆ। ਇਹ ਯਾਰੀ ਹੁੰਦੀ ਹੈ। ਬਾਕੀ ਉਦਾਂ ਦੇ ਯਾਰ ਬਹੁਤ ਤੁਰੇ ਫਿਰਦੇ ਆ, ਇਹ ਤੇ ਗਾਲਾਂ ਕੱਢਦੇ, ਕਹਿੰਦੇ ਇਕੱਲਾ ਹੀ ਲੱਗਾ ਵਾਂ, ਅਸੀਂ ਲੱਗਾਂਗੇ ਨਾਲ। ਦੇਖੋ ਹੁਣ ਗੱਲ ਨੂੰ ਸ਼ਾਇਦ ਲੱਗ ਪੈਣ। ਸਾਡੇ ਪ੍ਰਧਾਨ ਜੀ, ਕਿਸਾਨ ਯੂਨੀਅਨ ਪ੍ਰਧਾਨ ਜੀ ਜਿੰਦਰ ਬਾਈ ਆ ਗਿਆ ਜੀ ਅੱਠ ਸੌ ਪਚੱਤਰ। ਲਓ ਵੀ ਜਦੋਂ ਬਾਪੂ ਚਲਾਉਂਦਾ ਹੋਵੇ ਤੇ ਨਜ਼ਾਰਾ ਹੀ ਵੱਖਰਾ। ਸਾਰੇ ਜਣੇ ਹੁਣ ਕਮੈਂਟ ਕਰਕੇ ਦੱਸਿਓ ਕਿਹਦੀ ਕਿਹਦੀ ਆਪਣੇ ਬਾਪੂ ਨਾਲ ਯਾਰੀ ਹੈ। ਸੱਚੀ ਜਦੋਂ ਬਾਪੂ ਨਾਲ ਯਾਰੀ ਹੋਵੇ ਸਵਾਦ ਹੀ ਵੱਖਰਾ ਵਾ ਤੇ ਜ਼ਿੰਦਗੀ ਨਜ਼ਾਰੇ, ਕਿਉਂਕਿ ਬਾਪੂ ਨਾਲ ਆਪਾਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ। ਡਰ ਵੀ ਬਹੁਤ ਲੱਗਦਾ ਹੈ, ਪਰ ਯਾਰੀ 'ਚ ਇਹ ਗੱਲ ਕੋਈ ਚੀਜ਼ ਮੰਗਣੀ ਹੋਵੇ ਸੌਖੀ, ਬਾਪੂ ਜੀ ਆਹ ਚੀਜ਼ ਚਾਹੀਦੀ ਇਦਾਂ ਕਰਕੇ ਮੰਗ ਲਈਦਾ, ਕੋਈ ਡਰ ਖੌਫ ਨਹੀਂ ਹੁੰਦਾ। ਤੇ ਹੁਣ ਮੈਨੂੰ ਕਹਿੰਦਾ ਯਾਰ ਕੋਈ ਨਹੀਂ, ਬਥੇਰਾ ਟਾਈਮ ਲਾਇਆ, ਚਲ ਆ ਮੈਂ ਤੈਨੂੰ ਸਾਹ ਦਵਾ ਦਿੰਦਾ, ਕੋਈ ਨਹੀਂ। ਮੈਂ ਲਾਉਣਾ ਹੌਲੀ ਹੌਲੀ ਕਿਉਂਕਿ ਰੇਤਾ ਜੀ ਹੈਗੀ ਤੇ ਪਿਓ ਦਾ ਫਿਰ ਨਜ਼ਾਰਾ ਵੱਖਰਾ ਨਾ, ਸਵਾਦ ਹੀ ਵੱਖਰਾ ਆ ਜਾਂਦਾ। ਜਦੋਂ ਜਦੋਂ ਬੰਦੇ ਦੀ ਬਾਪ ਨਾਲ ਯਾਰੀ ਪੈ ਗਈ ਨਾ, ਬੰਦਾ ਮਾੜੇ ਕੰਮਾਂ ਤੋਂ ਵੀ ਦੂਰ ਰਹੂਗਾ ਤੇ ਘਰ 'ਚ ਕੋਈ ਮਤਲਬ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਬਾਪੂ ਨੂੰ ਪਤਾ ਹੁੰਦਾ ਮੇਰਾ ਪੁੱਤ ਮਾੜੇ ਕੰਮ ਨਹੀਂ ਕਰਦਾ ਤੇ ਮੇਰੇ ਕਹਿਣੇ ਦਾ ਕੋਈ ਗੱਲ ਨਹੀਂ, ਯਾਰ ਮੈਨੂੰ ਸਾਰੀ ਗੱਲ ਦੱਸ ਦਿੰਦਾ, ਕੋਈ ਪਰੇਸ਼ਾਨੀ ਹੋਵੇ ਕੋਈ ਦੱਸ ਦਿੰਦਾ। ਆਪਾਂ ਡਰਦੇ ਆਪਾਂ ਅਜੇ ਵੀ ਪੂਰਾ ਫੁੱਲ ਡਰਦੇ ਹਾਂ, ਕੋਈ ਕੰਮ ਇਦਾਂ ਦਾ ਹੋ ਜੇ ਡਰ ਲੱਗਾ ਰਹਿੰਦਾ, ਭਾਵੇਂ ਵੱਡੇ ਕਿੱਡੇ ਵੱਡੇ ਹੋ ਗਏ ਆਪਾਂ, ਆਪਣੇ ਵੀ ਗਾਂਹ ਬੱਚੇ ਹੋ ਗਏ ਆ, ਪਰ ਜੋ ਬਾਪੂ ਨਾਲ ਯਾਰੀ ਦਾ ਸਵਾਦ ਹੈ ਕਿ ਨਹੀਂ, ਇਹ ਤੁਸੀਂ ਸਾਰਿਆਂ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਮਿਲਦੇ ਤੁਹਾਨੂੰ ਗਾਂਹ ਵੀਡੀਓ, ਕੀ ਕਹਿੰਦਾ ਬਾਪੂ। ਠੀਕ ਆ ਲਓ ਮਿੱਤਰ, ਤੁਹਾਨੂੰ ਦਿਖਾਉਂਦੇ ਚੱਲਦੇ ਵੀ swaraj ਵੀ ਆ ਗਿਆ ਚੁਤਾਲੀ ਐਕਸ ਟੀ।
ਲਾਰਾ ਫੋਨ ਦੇ ਨਾਲ
ਗੱਡੀ ਚੈੱਕ ਕਰੋ ਸਾਡੇ ਬੰਦਿਆਂ ਨੇ। ਓਏ ਇੱਕੀ ਮਾਡਲ ਹੈ ਨਾ ਜਿਹੜਾ, ਇੱਕੀ ਮਾਡਲ ਹੈ ਨਾ?
vlog ਪਾ ਲਾ।
ਆਹ vlog ਹੀ ਪਾਉਣਾ ਮੈਂ। ਇੱਕੀ ਮਾਡਲ ਆ ਤੇ ਇੱਕੀ ਜਾਂ ਆਹੋ ਅਰਜਨ ਆਪਾਂ ਲਿਆ ਸੀ ਉਦੋਂ।
ਇੱਕੀ ਮਾਡਲ ਦੇ ਇੱਕੀ ਦਿਨ ਕਿਰਾਏ ਤੇ ਲਾ ਦੇਣੇ ਨੇ ਕਹਿ ਦੇ।
ਇੱਕੀ ਦਿਨ ਹੀ ਕਿਰਾਏ ਤੇ ਲਾ ਦੇਣੇ। ਪਰ ਗੁਰੂਆ ਇੱਕ ਗੱਲ ਹੋਰ,
ਪਤਾ ਨਾਲ
ਹੂੰ ਹੂੰ ਹੂੰ
ਸਾਰਾ ਇੱਕ
ਬਾਕੀ ਟਰੈਕਟਰ ਦੇ ਵਧੀਆ ਮਜ਼ਬੂਤ, ਪਰ ਇਹਨਾਂ ਦੀ ਇੱਕ ਕਮੀ ਹੈਗੀ ਜੇ, ਸੱਚ ਤੁਹਾਨੂੰ ਮੈਂ ਦੱਸਦਾ, ਇਹਨਾਂ ਦੇ ਯਾਰ ਆਹ ਚੀਜ਼ਾਂ ਬਹੁਤ, ਪਲੇਟਫਾਰਮ ਬਹੁਤ ਟੁੱਟੇ ਨੇ। ਇੱਧਰ ਆ ਦੇਖੋ, ਟੰਕੇ ਟੰਕੇ ਲੱਗੇ ਆ। ਫਿਰ ਕਹਿਣਾ swaraj ਨੂੰ ਮਾੜਾ ਕਹਿੰਦੇ ਆ। ਮਾੜਾ ਜਿਹਾ ਲੋਹਾ ਜ਼ਿਆਦਾ ਲਾ ਦੇਣਾ ਮਗਰਾਟਾਂ। ਕਿਉਂ ਓਏ, ਮੈਂ ਕਹਿੰਦਾ ਇੱਕ ਮਗਰਾਟਾਂ ਤੇ ਇੱਕ ਇਹ ਆ ਜਿਹੜੇ ਪੈਰਦਾਨ ਆ, ਜਿਹੜੇ ਸਟੈਪ, ਇਹਨਾਂ ਤੇ ਲੋਹਾ ਲਾ ਦੇਣ ਜ਼ਿਆਦਾ, ਫੇਰ ਕਾਮਯਾਬ ਆਣਾ। ਟੁੱਟ ਹੀ ਗਏ, ਸੋਨਾਲੀਕਾ ਦੇ ਵੀ ਟੁੱਟ ਗਏ, ਇਹਦੇ ਵੀ ਟੁੱਟ ਗਏ ਆ।
ਉਹ ਤਾਂ ਗੋਮੇ ਦਾ ਬੜਾ ਡਰਾਨ ਕੱਟਾ ਉੱਤੇ ਬੋਤਲ
ਫੋਰ ਬਾਈ ਫੋਰ ਆਹੋ। ਬੰਦੇ ਸਾਡੇ ਖਾ ਰਹੇ ਸਮੋਸੇ
ਸਾਰਾ ਕਰਾਇਆ।
ਕਾਲ ਜੀ ਮੈਨੂੰ ਰੋਕਾਂ ਨੇ ਅੱਜ ਦਿਨ ਕੋਈ ਰੋਕਾਂ ਨੇ ਰੋਕਾ
ਸਮੋਸੇ। ਉਹ ਪੱਥਰੀ ਕੱਢ ਦਿਆਂਗੇ ਗੁਰੂਆ, ਇੱਥੇ ਭੈਣ ਜੋ ਇੰਨਾ ਕੋ ਕੱਢਤਾ, ਤੂੰ ਪੱਥਰੀਆਂ ਨੂੰ ਰੋਣ ਡਿਆ।
ਉਹਦੇ ਪਤਨੀਆਂ ਪਤਾ ਕਿੰਨੀਆਂ ਦੀਆਂ ਨੇ।
ਪਤਨੀ ਅੰਦਰ ਜੀ ਕਸਮ ਗੱਲ ਹੈ ਯਾਰ।
ਆਹੀ ਆ ਤਾਂ ਨੋਚਾਂ ਲਾਈਆਂ ਇੰਨੀ ਪੱਥਰੀਆਂ ਸਾਡੇ ਤੇ।
ਹਾਂ,
ਦਾਰੂ ਨਹੀਂ ਭਾਵੇਂ ਛੱਡ ਆਖਰੀ ਲਾਂਗੀ ਕਦੋਂ
ਹੂੰ ਆਪਾਂ ਨੀ ਬਿਰਗਲ ਦਾ ਨਹੀਂ ਛੱਡਣੀ ਕਦੇ।
ਇਹ ਚੱਲ ਗਿਆ ਚੌਦਾਂ ਸੌ ਉਨਾਨਵੇਂ ਘੰਟੇ।
ਇਹ ਅੱਜ ਹੋ ਗਿਆ ਬਣਾ ਲਗਾ ਦੇ ਬਾਬਾ ਹੁਣ ਬੜਾ ਬਾਬਾ ਤੇ ਕਰਾਂਗੇ ਉਹ ਠੀਕ ਹੈ।
ਸਰਵੰਦ ਵਹੀ ਦੋਵੇਂ ਤਾਂ ਕਰ
ਆਪਣਾ ਵੀ ਹਾਲ ਇਦਾਂ ਹੀ ਬਣਾਇਆ ਹੋਇਆ ਇਕੱਠੇ। ਬਾਕੀ ਕਰਦੇ ਆ ਪੱਧਰਾ, ਫਿਰ ਤੁਹਾਨੂੰ ਦਿਖਾਉਂਦੇ ਆ ਜ਼ੋਰ ਇਹਨਾਂ ਦੇ।
ਮੈਂ ਕਰਾਣਾ।
ਲਓ ਜੀ, ਕਿਰਾਏ ਦਾ ਕੰਮ ਚੱਲ ਰਿਹਾ। ਤੁਹਾਡਾ ਕਿਹੜਾ ਫੇਵਰਟ Tractor ਦੱਸੋ ਮੈਨੂੰ। ਕੁਆਲਿਟੀ ਕੁਆਲਿਟੀ ਦਾ ਫਰਕ ਵੇਖੋ।
ਤੈਨੂੰ ਕੱਲ
ਚਲੋ ਮਿਸਤਰੀ
ਆ ਸਾਡਾ
ਵੀ ਕਿਹਾ ਦੱਸ ਗਿਆ
ਕੱਲ ਯਾਰ ਮਿਸਤਰੀ ਨੇ ਕਿਹਾ ਭੈਣ ਵੀ ਦੇਣਾ ਇਹਨਾਂ ਵਾਸਤੇ ਨੂੰ ਲੱਗਾ।
swaraj ਮੂਤ ਗਿਆ।
ਤੇ ਲੈ ਨਾ ਪਾਲੇ ਕੋਲ।
ਸਾਲੇ ਨੇ ਕਹਿਣਾ ਉਹ ਕੁਛ ਹੋ ਗਿਆ ਹੋਰ ਐਵੇਂ ਆਖੀ ਦੇ।
ਹਾਂ, ਉਹਨੇ ਹੋਰ ਭੈਣ ਕਿੱਲੀ ਦੱਬ ਦੇਣੀ ਆ ਆਪਣੀ।
ਹੂੰ
ਉਹਨੇ ਕਹਿਣਾ ਲਿਆਓ ਬਈ
ਉਹ ਕੁਛ ਹੋ ਗਿਆ, ਇਹ ਨਹੀਂ ਚਾਬੀ ਦੇ ਰੱਖੇ ਨਾ ਕਰੋ।
ਚਾਬੀ ਕਿਹੜੀ ਯਾਰ, ਲਿਆਓ ਫੜ ਕੇ ਇੱਥੋਂ ਕਿਸੇ ਦੇ ਘਰੋਂ ਫੜ ਲਿਆ। ਚਾਹ ਪਾ ਯਾਰ ਤੂੰ।
ਚਨੀ ਓਏ
ਚੰਨੀ ਇੱਧਰ ਆ। ਭੈਣ ਜੋ ਮੈਂ ਕਿਹਾ ਡੈਕ ਕਿੱਧਰੋਂ ਚੱਲ ਪਿਆ।
ਹੈਂ ਲੈ ਲੈ ਗਿਆ।
ਲਓ ਮਿੱਤਰੋ, ਆਪਾਂ ਗੱਲ ਕਰਦੇ ਹੁੰਦੇ ਆ ਬ੍ਰਾਂਡ ਬ੍ਰਾਂਡ ਦੀ। ਬ੍ਰਾਂਡ ਸਾਰੇ ਹੀ ਵਧੀਆ ਵਾ, ਪਰ ਗੱਡੀ ਸਾਡੀ ਨਾ ਸਪੀਡੋਮੀਟਰ ਵਾਲੀ ਤਾਰ, ਇਹ ਚਾਬੀ ਸਤਾਰਾਂ ਨੰਬਰ ਲੱਗਦੀ।
ਹੂੰ
ਹੂੰ ਆ ਸਹੀ ਗੱਲ ਆ। ਇਹਦੇ ਕਰਕੇ ਵਗ ਗਿਆ ਤੇਲ। ਇੱਥੇ ਵੀ ਇਹਨਾਂ ਨੂੰ ਜਾਲੀ ਦੇਣੀ ਚਾਹੀਦੀ।
ਨਹੀਂ ਤਾਂ ਦਿੱਤਾ ਹੀ ਗਲਤ ਹੈ।
ਟੂਪਾਂ ਲਾਈਆਂ ਹਨਾ, ਟੂਪਾਂ ਵਿੱਚ ਪਾਈਆਂ ਇਹਦੇ ਹਨਾ।
ਹੂੰ, ਪਹਿਲੇ ਦੂਜੇ ਨਾਲ ਉਹ ਪਈਆਂ ਨੇ ਨਾ ਫਿਰ ਇਹਨੇ ਵੀ ਟੋਪਾਂ ਪਾਤੀਆਂ।
ਹੂੰ ਕਰੋ ਚੈੱਕ। ਚੱਲ ਆਪਾਂ ਹੁਣ ਘਰ ਕੰਮ ਆਪਣੇ ਥੋੜ੍ਹਾ, ਬੰਦੇ ਆਪਣੇ ਕਰਕੇ ਬਹਿ ਗਏ ਕੰਮ ਖਰਾਬ। ਤੇ ਹੁਣ ਸਲਫਾਂ ਜਿਹੀਆਂ ਮਾਰਦੇ ਡੈਕ ਲਾ।
ਟਰੱਕ ਦਾ ਟਾਇਰ ਲਾਉਂਦਾ ਹੀ ਆ। ਲਓ ਮਿੱਤਰੋ, ਆਪਣਾ ਵੀ ਹਾਲ ਵੇਖ ਲਓ, ਕਰਤਾ ਆਪਾਂ ਗੱਤਾ ਲਾ ਕੇ। ਚਲੋ, ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਅੱਗੋਂ ਬਹੁਤ ਘੈਂਟ ਵੀਡੀਓ ਆਉਣ ਵਾਲੀਆਂ, ਤੁਹਾਨੂੰ ਦਿਖਾਉਂਦੇ ਆ ਗਾ। ਬਣੇ ਰਹੋ ਆਪਣੇ ਚੈਨਲ ਦੇ ਨਾਲ ਤੇ ਚੈਨਲ ਤੇ ਜਿਹੜੇ ਨਵੇਂ ਮੇਰੇ ਵੀਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਜ਼ਰੂਰ ਕਰਿਓ। ਜੀਂਦੇ ਵਸਦੇ ਰਹੋ, ਰੱਬ ਰਾਖਾ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.